ਹਾਂਜੀ ਸਰ, ਪਿੰਡ ਸਭਰਾ ਦੇ ਵਿੱਚ ਉਹਦਾ ਸਵਾਲ ਸੰਭਾਲਿਆ ਹੈ, ਤਾਂ ਜਿਸ ਤਰ੍ਹਾਂ ਨਸ਼ਿਆਂ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਕਿੱਦਾਂ ਦੇਖਦੇ ਹੋ, ਜਿੱਦਾਂ ਨੇੜਲੇ ਚੌਕੀ ਸਭਰਾ ਨੂੰ ਪਿੰਡ ਲੱਗਦੇ ਨੇ, ਪਿੰਡਾਂ ਦੇ ਵਿੱਚ ਨਸ਼ਾ ਜਿਹੜਾ ਚੱਲ ਰਿਹਾ ਹੈ, ਤਾਂ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਕੁਝ ਮਤੇ ਵੀ ਪਾਏ ਗਏ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਅਤੇ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਦਿੱਤੇ ਗਏ ਨਿ- ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਨਸ਼ਾ ਕਰਨ ਵਾਲੇ ਨਸ਼ਾ ਤਸਕਰ ਹਨ, ਉਹਨਾਂ ਦੇ ਵਿਰੁੱਧ ਮੁਹਿੰਮ ਛੇੜੀ ਗਈ ਆ। ਉਹਨਾਂ ਨਸ਼ਾ ਵੇਚਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਦਿੱਤੀ ਜਾਂਦੀ ਆ। ਫਿਰ ਵੀ ਮੈਂ ਹੁਣ ਇੱਕ ਵਾਰੀ ਇਹਨਾਂ ਨੂੰ ਚੇਤਾ- ਚੇਤਾਵਨੀ ਦੇਣਾ ਚਾਹੁੰਦਾ ਕਿ ਆਪਣਾ ਇਹ ਨਸ਼ਾ ਵੇਚਣ ਦਾ ਕਾਰੋਬਾਰ ਬੰਦ ਕਰਨ। ਇਸ ਤੋਂ ਇਲਾਵਾ ਜਿਹੜੀ ਆ ਜਿਹੜੀ ਨੌਜਵਾਨ ਪੀੜ੍ਹੀ ਆ ਸਾਡੀ, ਉਹਨਾਂ ਨੂੰ ਨਸ਼ਿਆਂ ਨੂੰ ਤੋਂ ਜਾਗਰੂਕ ਕਰਾਉਣਾ ਸਾਡਾ ਫਰਜ਼ ਆ ਉਹਨਾਂ ਨੂੰ। ਇਸੇ ਸੰਬੰਧੀ ਮੈਂ ਅ, ਚੌਂਕੀ ਸਭਰਾਂ ਦੇ ਵਿ- ਅਧੀਨ ਪੈਂਦੇ ਪਿੰਡ ਸਾਰੇ ਮੋਹਤਬਰ ਵਿਅਕਤੀਆਂ ਨਾਲ ਵੀ ਮੀਟਿੰਗ ਕੀਤੀ ਗਈ ਆ। ਉਹਨਾਂ ਨੂੰ ਸਹਿਯੋਗ ਦੇਣ ਦੀ ਬੇਨਤੀ ਕੀਤੀ ਆ। ਉਹਨਾਂ ਵੀ ਇਸ ਗੱਲ ਨੂੰ ਚੰਗਾ ਸਮਝਦਾ ਮੇਰਾ ਸਾਥ ਦੇਣ ਦੀ ਆਪਣੀ ਇੱਛਾ ਜਤਾਈ ਹੈ ਜੀ।
ਬਿਲਕੁਲ।
ਤੇ ਜਿਹੜੇ ਮੈਡੀਕਲ ਸਟੋਰ ਵਾਲਿਆਂ ਨੂੰ ਵੀ ਹਦਾਇਤ ਕੀਤੀ ਗਈ ਆ ਕਿ ਉਹ ਆਪਣਾ ਮੈਡੀਕਲ ਸਟੋਰ ਸਾਫ਼ ਤਰੀਕੇ ਨਾਲ ਚਲਾਉਣ, ਕੋਈ ਵੀ ਨਸ਼ੇ ਦੀ ਦ- ਦਵਾਈ ਜਾਂ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨਾ ਵੇਚਣ। ਫਿਰ ਮੈਂ ਅੱਗੇ ਅੱਗੇ ਤੋਂ ਚੇਤਾਵਨੀ ਦਿੰਦਾ ਨਸ਼ਾ ਤਸਕਰਾਂ ਨੂੰ ਕਿ ਉਹ ਆਪਣਾ ਨਸ਼ਾ ਵੇਚਣ ਦਾ ਕਾਰੋਬਾਰ ਬੰਦ ਕਰ ਦੇਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ।